ਆਪਣੇ ਆਪ ਨੂੰ ਦੇਖ ਲੇ ਵੀ ਉਹਨਾਂ ਦਾ ਕੀ ਹਾਲ ਆ। ਮੈਂ ਇਹ ਪੁੱਛਣਾ ਚਾਹੁੰਦਾ ਰਾਜਾ ਵੜਿੰਗ ਸਾਹਿਬ ਜਾਂ ਹੋਰਾਂ ਤੋਂ ਵੀ ਰਾਹੁਲ ਗਾਂਧੀ ਕਿਹੜਾ ਘੋੜਾ, ਇਹ ਦੱਸ ਦਿਓ।
ਪੰਜਾਬ ਦੇ ਵਿੱਚ ਹੜ੍ਹਾਂ ਨੂੰ ਲੈ ਕੇ ਜਿੱਥੇ ਮਾਹੌਲ ਕਾਫੀ ਖਰਾਬ ਦੇਖਿਆ ਗਿਆ, ਉੱਥੇ ਹੀ ਇਸ ਸਾਰੀ ਸਥਿਤੀ ਦੇ ਵਿਚਾਲੇ ਲਗਾਤਾਰ ਸਿਆਸਤ ਭਖਦੀ ਹੋਈ ਨਜ਼ਰ ਆਈ। ਜਿਸ ਤਰੀਕੇ ਦੇ ਨਾਲ ਪੀਐਮ ਮੋਦੀ ਪੰਜਾਬ ਆਉਂਦੇ ਨੇ ਤੇ 1600 ਕਰੋੜ ਰੁਪਏ ਦਾ ਰਾਹਤ ਪੈਕੇਜ ਐਲਾਨਦੇ ਨੇ, ਉਸ ਤੋਂ ਬਾਅਦ ਕਈ ਵਾਦ ਵਿਵਾਦ ਸਾਹਮਣੇ ਆਉਂਦੇ ਨੇ। ਕੇਂਦਰੀ ਮੰਤਰੀ ਰਵਨੀਤ ਬਿੱਟੂ ਸਾਡੇ ਨਾਲ ਮੌਜੂਦ ਨੇ। 1600 ਕਰੋੜ ਰੁਪਏ ਨੂੰ ਖਾਸ ਤੌਰ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਸ਼ੁਰੂਆਤ ਕੀਤੀ ਜਾਂਦੀ, ਕਿਹਾ ਜਾਂਦਾ ਹੈ ਕਿ ਊਠ ਦੇ ਮੂੰਹ 'ਚ ਜੀਰਾ। ਉਸ ਤੋਂ ਬਾਅਦ ਸਾਰੇ ਵਿਰੋਧੀ ਜਿਹੜੇ ਨੇ ਇਹ ਗੱਲ ਕਹਿਣੀ ਸ਼ੁਰੂ ਕਰ ਦਿੰਦੇ ਨੇ। ਤੇ ਨਾਲ ਦੀ ਨਾਲ ਇਹ ਵੀ ਸਵਾਲ ਹੈ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣੀ, ਬਾਰ-ਬਾਰ ਇਹੀ ਕਿਹਾ ਗਿਆ ਕਿ ਸਾਡੇ ਲਈ ਤਾਂ ਇੱਕ ਟਵੀਟ ਵੀ ਨਹੀਂ ਜੀ।
ਪਹਿਲਾਂ ਮੇਰੇ ਤੋਂ ਕਾਂਗਰਸ ਬਾਰੇ ਸਮਝ ਲਓ। ਕਾਂਗਰਸ ਪਹਿਲਾਂ ਆਪਣੇ ਆਪ ਨੂੰ ਦੇਖ ਲੇ ਵੀ ਉਹਨਾਂ ਦਾ ਕੀ ਹਾਲ ਆ। ਇਸ ਕਰਕੇ ਉਹਨਾਂ 'ਚ ਕਿੱਧਰ ਘੋੜੇ ਨੇ, ਕਿੰਨੇ ਗਧੇ ਨੇ, ਕਿੰਨੇ ਵਿਆਹ ਵਾਲੇ ਨੇ, ਕਿੰਨੇ ਲੰਗੜੇ ਨੇ, ਕਿੰਨੇ ਰੇਸ ਵਾਲੇ। ਇਹੀ ਰਾਹੁਲ ਗਾਂਧੀ ਜੀ ਕਹਿੰਦੇ ਆ ਨਾ ਵੀ ਸਾਡੇ ਬਹੁਤ ਲੋਕ ਨੇ ਜਿਹੜੇ ਤੇ ਮੈਂ ਘੋੜੇ ਅਸੀਂ ਫਿੱਟ ਕਰ ਦਿੰਦੇ ਆ ਗਲਤ, ਰੇਸ ਵਾਲੇ ਨੂੰ ਵਿਆਹ 'ਚ ਨੱਚਣ ਲਾ ਦਿੰਦੇ ਆ, ਨੱਚਣ ਵਾਲੇ ਨੂੰ ਰੇਸ 'ਚ ਪਾ ਦਿੰਦੇ ਆ। ਮੈਂ ਇਹ ਪੁੱਛਣਾ ਚਾਹੁੰਦਾ ਰਾਜਾ ਵੜਿੰਗ ਸਾਹਿਬ ਜਾਂ ਹੋਰਾਂ ਤੋਂ ਵੀ ਰਾਹੁਲ ਗਾਂਧੀ ਕਿਹੜਾ ਘੋੜਾ, ਇਹ ਦੱਸ ਦਿਓ ਵੀ ਜਦੋਂ ਇੱਥੇ ਵਾਈਸ ਪ੍ਰੈਜ਼ੀਡੈਂਟ ਦੀਆਂ ਚੋਣਾਂ ਸੀ, ਜਦੋਂ ਇੱਥੇ ਹੜ੍ਹ ਸੀ, ਸਟੇਟਾਂ ਡੁੱਬੀਆਂ ਪਈਆਂ ਸੀ, ਉਹ ਮਲੇਸ਼ੀਆ ਦੇ ਵਿੱਚ ਫੋਟੋਗ੍ਰਾਫੀ ਕਰ ਰਹੇ ਸੀ। ਪਹਿਲਾਂ ਉਹ ਦੱਸਣ ਵੀ ਉਹ ਕਿਹੜਾ ਘੋੜਾ ਏ ਜਿਹੜਾ ਕਿ ਵਾਈਸ ਪ੍ਰੈਜ਼ੀਡੈਂਟ ਦੀਆਂ ਵੋਟਾਂ ਤੋਂ ਰਾਤ ਨੂੰ ਆਉਂਦਾ ਵੋਟ ਪਾਉਣ, ਸਵੇਰੇ ਇੱਥੇ ਕੈਂਡੀਡੇਟ ਖੜਾ ਕਰ ਜਾਂਦਾ ਏ ਤੇ ਉਹਦਾ ਹਾਲ ਦੇਖੋ ਕੀ ਹੋਇਆ। 15 ਤੋਂ 20 ਵੋਟਾਂ ਜਿਹੜੀਆਂ ਉਹ ਆਪੋਜੀਸ਼ਨ ਵਾਲੇ, ਕਾਂਗਰਸ ਵਾਲੇ, ਉਹ ਵੋਟਾਂ ਜਿਹੜੀਆਂ ਐਨਡੀਏ ਦੇ ਕੈਂਡੀਡੇਟ ਨੂੰ ਪਾ ਗਏ। ਹੁਣ ਮੈਂ ਕਾਂਗਰਸ ਦੀ ਇਦੋਂ ਵੱਧ ਹੋਰ ਕੀ ਗੱਲ ਕਰਾਂ?
20,000 ਕਰੋੜ ਰੁਪਏ ਤੱਕ ਦੇ ਮੁਆਵਜ਼ੇ ਦੀ ਗੱਲ ਕੀਤੀ ਆ। ਅਸੀਂ ਕੱਲ ਗਰਾਊਂਡ ਜ਼ੀਰੋ ਤੇ ਸੀ, ਅਸੀਂ ਜਦੋਂ ਕਿਸਾਨਾਂ ਦੇ ਨਾਲ ਗੱਲਬਾਤ ਕਰਦੇ ਸੀ, ਉਹ ਕਹਿੰਦੇ ਵੀ ਇੱਕ ਏਕੜ ਦੇ ਹਿਸਾਬ ਨਾਲ ਸਾਡਾ ਇੱਥੋਂ ਮਿੱਟੀ ਚੱਕਾਂਗੇ, ਸਾਰਾ ਕੁਝ ਚੱਕਾਂਗੇ, ਡੀਜ਼ਲ ਡੂਜ਼ਲ ਪਾ ਕੇ 1 ਲੱਖ ਤੱਕ ਦਾ ਸਾਡਾ ਖਰਚਾ ਹੀ ਆ ਜਾਣਾ, ਸਾਨੂੰ ਇਸ 20,000 ਕਰੋੜ ਦਾ, 20,000 ਦਾ ਤਾਂ ਕੋਈ ਫਾਇਦਾ ਹੀ ਨਹੀਂ।
ਦੇਖੋ, ਜਿਹੜਾ ਇਹ ਮੈਂ ਮੰਨਦਾ ਵੀ ਜੇ ਚੰਗੀ ਫਸਲ ਹੋਵੇ 70-71 ਹਜ਼ਾਰ ਰੁਪਈਆ ਕਿੱਲੇ ਮਗਰ ਜਿਹੜਾ ਏ ਉਹ ਬਣਦਾ ਏ। ਇਸੇ ਤਰੀਕੇ ਨਾਲ ਜੇ ਗੰਨਾ ਏ ਉਹ ਲੱਖ ਰੁਪਏ ਦਾ ਕਿਤੇ ਉੱਤੇ ਬਣ ਜਾਂਦਾ ਏ। ਇਹ ਫਸਲਾਂ ਦਾ ਅਲੱਗ-ਅਲੱਗ ਅੰਦਾਜ਼ਾ ਏ। ਪਰ ਜਦੋਂ ਵੀ ਕੋਈ ਡਿਜ਼ਾਸਟਰ ਆਉਂਦਾ ਏ, ਉਹਦੇ ਵਿੱਚ ਹਰ ਸੂਬਾ ਸਰਕਾਰ ਤੇ ਸਟੇਟ ਗਵਰਨਮੈਂਟ ਦੇ ਆਪਣੇ ਆਪਣੇ ਮਾਪਦੰਡ ਹੁੰਦੇ ਆ ਵੀ ਕਿੰਨਾ ਕਿੰਨਾ ਸ਼ੇਅਰ ਦੇਣਾ ਕਿਸੇ ਨੇ। ਤੇ ਉਹ ਜਿਹੜਾ ਅੱਜ ਤੱਕ ਦੇ ਕਾਨੂੰਨ ਨੇ, ਐਵੇਂ ਝੂਠ ਬੋਲੀ ਜਾਓ ਉਹਦਾ ਕੋਈ ਫਾਇਦਾ ਨਹੀਂ। ਸਿਰਫ ਤੇ ਸਿਰਫ ਜਿਹੜੀ ਉਹਦਾ ਖਰਚਾ ਆਉਂਦਾ ਏ, ਜਿਹੜਾ ਉਹਦਾ ਲਵਾਈ ਤੇ, ਖਾਦ ਤੇ, ਪਾਣੀ ਤੇ, ਬਿਜਲੀ ਤੇ, ਹੋਰ ਚੀਜ਼ਾਂ ਤੇ ਜਿਹੜਾ ਉਹਦਾ ਖਰਚਾ ਮੰਨਿਆ ਜਾਂਦਾ ਏ, ਉਹ ਖਰਚਾ ਹੀ ਪੂਰਾ ਹੋ ਜੇ, ਉਹੀ ਬੜੀ ਵੱਡੀ ਗੱਲ ਹੁੰਦੀ ਆ। ਇਹ ਗੱਲਾਂ ਮਾਰਨ ਨੂੰ ਜਿਹੜੀਆਂ ਮਰਜ਼ੀ ਕੋਈ ਝੂਠ ਮਾਰੀ ਜਾਵੇ। ਇਹ ਆ ਜੇ ਉਹਦਾ 70,000 ਰੁਪਈਆ ਹੈ ਤਾਂ ਉਹਦਾ ਜੇ 25-30 ਹਜ਼ਾਰ ਰੁਪਈਆ ਉਹਨੂੰ ਏਕੜ ਮਗਰ ਮਿਲ ਜੇ ਤਾਂ ਉਹਦਾ ਮਾੜਾ ਮੋਟਾ ਸਿਰ ਢੱਕਣ ਹੋ ਜਾਂਦਾ ਏ। ਤੇ ਇਹ ਕੋਸ਼ਿਸ਼ ਆ, ਮੈਂ ਕਹਿ ਰਿਹਾ ਵੀ ਸੈਂਟਰ ਤੇ ਸਟੇਟ ਮਿਲ ਕੇ ਜੇ ਇੰਨਾ ਕੁ ਕਰਦੇ 25-30 ਹਜ਼ਾਰ ਰੁਪਈਆ, ਤਾਂ ਉਹ ਅੱਗੇ ਖੇਤੀ ਕਰਨ ਜੋਗਾ ਰਹਿ ਜਾਊਗਾ।
ਆਰਡੀਐਫ ਨੂੰ ਲੈ ਕੇ ਰੇੜਕਾ ਖਤਮ ਨਹੀਂ ਹੋ ਰਿਹਾ। ਆਰਡੀਐਫ ਦੇ ਨਾਲ ਦੀ ਨਾਲ ਜਿਵੇਂ ਕੇਂਦਰ ਸਰਕਾਰ ਦੇ ਨੁਮਾਇੰਦੇ ਕਹਿੰਦੇ ਨੇ ਕਿ ਜਿਹੜਾ ਅਸੀਂ 11 ਤੋਂ 1200 ਕਰੋੜ ਰੁਪਏ ਰਾਹਤ ਫੰਡ ਜਿਹੜਾ ਦਿੱਤਾ ਸੀ, ਕੁਦਰਤੀ ਆਫਤ ਜੇਕਰ ਆਉਂਦੀ ਹੈ, ਭਾਜਪਾ ਕਹਿ ਰਹੀ ਹੈ ਕਿ ਹਾਲੇ ਤੱਕ ਉਹ ਪੂਰਾ ਨਹੀਂ ਹੋ ਰਿਹਾ, ਉਹਨਾਂ ਨੇ ਖਰਚ ਲਏ ਨੇ ਆਪਣੇ ਖਰਚਿਆਂ ਤੇ, ਪਰ ਉਹ ਕਹਿੰਦੇ ਨੇ ਕਿ ਸਾਨੂੰ ਕੁਝ ਮਿਲਦਾ ਹੀ ਨਹੀਂ।
ਦੇਖੋ, ਆਰਡੀਐਫ ਵਾਲੀ ਤਾਂ ਇੱਕ ਅਲੱਗ ਗੱਲ ਆ, ਉਹ ਸਟੇਟ ਦੀ ਜਾਂ ਸੂਬੇ ਦੀ ਉਹ ਬਾਅਦ ਦੀ ਗੱਲ ਆ, ਜੋ ਵੀ ਆ, ਮੈਂ ਉਹ ਚ ਹਜੇ ਨਹੀਂ ਪੈਣਾ ਚਾਹੁੰਦਾ। ਠੀਕ ਆ, ਉਹ ਕਹਿੰਦੇ ਆ ਨਹੀਂ ਹੋਇਆ, ਉਹ ਕਹਿੰਦੇ ਆ ਵੀ ਰੂਲ ਤੋੜੇ ਹੋਏ ਆ।
ਜਿਵੇਂ ਉਹ ਕਹਿੰਦੇ ਆ ਨਾ ਕਿ ਘੱਟੋ ਘੱਟ ਸਾਡਾ ਹੀ ਸਾਨੂੰ ਦੇ ਜਾਂਦੇ, ਸਾਡਾ ਹੀ ਸਾਨੂੰ।
ਨਹੀਂ, ਉਹ ਆਰਡੀਐਫ ਦਾ ਪੈਸਾ ਉਹਨਾਂ ਨੇ ਹੜ੍ਹਾਂ 'ਚ ਥੋੜੀ ਲਾਉਣਾ। ਗੱਲ ਤਾਂ ਇਸ ਵੇਲੇ ਤਾਂ ਇਹ ਆ ਵੀ ਕੁਦਰਤੀ ਜਿਹੜੀ ਆਫਤ ਆਈ ਆ, ਉਹਦੇ ਵਿੱਚ 1600 ਕਰੋੜ ਰੁਪਈਆ ਮਿਲਿਆ ਏ ਤੇ 12,000 ਕਰੋੜ ਰੁਪਈਆ ਜਿਹੜਾ ਪਿਆ ਏ ਪਹਿਲਾਂ, ਉਹ ਪੈਸਾ ਮਿਲਾ ਕੇ ਹੀ ਸਾਰਾ ਕੁਝ ਪੂਰਾ ਕਰ ਦਿੰਦਾ ਏ। ਜੇ ਉਹ 12,000 ਕਰੋੜ ਤੇ 1600 ਕਰੋੜ ਜਿੰਨਾ ਕੁੱਲ ਮੈਂ ਤੁਹਾਨੂੰ ਅੰਕੜੇ ਪੜ੍ਹਾਏ ਆ ਵੀ 1858 ਕਰੋੜ ਮੰਗਿਆ ਉਹਨਾਂ ਨੇ ਕ੍ਰੌਪ ਦਾ, ਇਹ ਕਿੰਨਾ ਬਣ ਗਿਆ? 12,000 ਤੇ 1600 ਕਿੰਨਾ ਬਣ ਗਿਆ? 36 ਤੇ ਕਿੰਨਾ ਬਣ ਗਿਆ ਜੀ? 12,000 ਦੇ ਵਿੱਚ ਹੋਰ ਐਡ ਕਰ ਲਓ, 13,600 ਤੋਂ ਉੱਤੇ ਰੁਪਈਆ ਬਣ ਗਿਆ। ਤੇ ਇਹਨੂੰ ਤਾਂ ਖਰਚਣ ਪਹਿਲਾਂ, ਇਹ ਤਾਂ ਲੋਕਾਂ ਦੇ ਸਿੱਟਣ ਅਕਾਊਂਟਾਂ 'ਚ।
ਸੁਖਬੀਰ ਬਾਦਲ ਦੇ ਵੱਲੋਂ ਨਾ, ਸੁਖਬੀਰ ਬਾਦਲ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਪੈਸੇ ਵੰਡੇ ਗਏ ਸੀ ਤਾਂ ਫਿਰ ਉਸ ਤੋਂ ਬਾਅਦ ਕਿਹਾ ਗਿਆ ਕਿ
ਬਸ ਚਲੋ ਹੁਣ ਬਸ ਕਰੋ, ਬਸ ਕਰੋ ਹੁਣ ਬਸ। ਮੈਂ ਨਿੱਜੀ ਆਪਾਂ ਚੰਗੀ ਗੱਲ ਆ ਜਿਹੜਾ ਵੰਡਦਾ ਵੰਡਣ।
ਸੋ ਕੇਂਦਰੀ ਮੰਤਰੀ ਰਵਨੀਤ ਬਿੱਟੂ ਸਾਡੇ ਨਾਲ ਮੌਜੂਦ ਸੀ। ਕਾਫੀ ਵਿਸ਼ਿਆਂ ਨੂੰ ਲੈ ਕੇ ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਤੇ ਨਾਲ ਦੀ ਨਾਲ ਕਾਂਗਰਸ ਨੂੰ ਖਾਸ ਤੌਰ ਦੇ ਉੱਤੇ ਆੜੇ ਹੱਥੀਂ ਜਿੱਥੇ ਲੈਂਦੇ ਹੋਏ ਨਜ਼ਰ ਆਏ ਤੇ ਨਾਲ ਦੀ ਨਾਲ ਪੰਜਾਬ ਸਰਕਾਰ ਨੂੰ ਵੀ ਕਈ ਜਵਾਬ ਜਿਹੜੇ ਨੇ ਉਹਨਾਂ ਦਿੱਤੇ ਨੇ।